ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅਦੀਨ ਆਉਂਦੇ ਪਿੰਡ ਪਖੋਕੇ ਟਾਹਲੀ ਸਾਹਿਬ ਦੀ 22 ਸਾਲਾ ਲੜਕੀ ਨੇ ਪੁਲਿਸ ਥਾਣਾ ਵਿਖੇ ਆਪਣੀ ਮਾਂ ਪਰਾਤੇ ਮਹਤਵਪੁਰਾ ਸਮੇਤ ਇਨਸਾਫ ਦੀ ਗੁਹਾਰ ਲਾਉਂਦਿਆਂ ਹੋਇਆਂ ਦੱਸਿਆ ਕਿ ਉਸ ਨੂੰ ਰਸਤੇ ਵਿੱਚੋਂ ਕਿਰਚ ਦੀ ਲੋਕ ਤੇ ਚੁੱਕ ਕੇ 3 ਮਹੀਨੇ ਲਗਾਤਾਰ ਜ਼ਬਰ ਜਨਾਹ ਕਰਕੇ ਉਸ ਨੂੰ ਗਰਭਵਤੀ ਕਰਨ ਵਾਲਿਆਂ ਅਤੇ ਉਸ ਦਾ ਧਰਮ ਪਰਿਵਰਤਨ ਕਰਨ ਵਾਲੇ ਕਲਾਨੌਰ ਦੇ ਪਾਸਟਰ ਖਿਲਾਫ ਸਖਤ ਕਾਰਵਾਈ ਕਰਕੇ ਉਸ ਨੂੰ ਇਨਸਾਫ ਦਿੱਤਾ ਜਾਵੇ। ਮਸਤਨਾਮਰਾ ਇਸ ਮੇਲ ਮੂਲੋ ਵਾਲੀ ਰੋਡ ਸਤੇ ਉੱਤੇ ਜੌਬ ਕਰਦੀ ਪ੍ਰਾਈਵੇਟ ਤੇ ਮੈਂ ਡੈਲੀ ਉੱਥੇ ਆਪਡਾਉਨ ਕਰਦੀ ਹਾਂ ਤੇ ਇੱਕ ਦਿਨ ਮੈਂ ਮੰਮੀ ਨੇ ਮੇਨੂੰ ਗੱਲ ਕੀਤੀ ਸਰਹੰਦ ਜਾਣਾ ਸੀ ਸਾਰੀ ਫੈਮਿਲੀ ਨੇ ਤੇ ਮੈਂ ਵੀ ਕਿਹਾ ਮੈਨੂੰ ਵੀ ਲੈ ਜਾਓ ਮੰਮੀ ਕਹਿੰਦੇ ਉੱਥੋਂ ਆ ਵੀ ਨਾਮ ਲਖੋਣਾ ਪੈਣਾ ਤਰਪਾ ਸਾਹਿਬ ਆ ਕੇ ਮੈਂ ਤਰਪਾ ਸਾਹਿਬ ਆਉਣ ਵਾਸਤੇ ਹਾਫਤੇ ਲੈ ਕੇ ਆਈ ਉੱਥੋਂ ਤੇ ਮੈਂ ਘਰੇ ਗਈ ਮੰਮੀ ਦੇ ਨਾਲ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਪਾਠ ਕੀਤਾ ਉੱਥੋਂ ਮੈਂ ਹਾਫਤੇ ਕਰਕੇ ਨਾਮ ਨੂੰ ਮੁਲਖਵਾਇਆ ਸੂਟ ਸੀਨੇ ਦਿੱਤਾ ਉੱਥੋਂ ਵਾਪਸ ਚਲ ਕੇ ਸਾਲਰ ਤੇ ਚਲੀ ਇਹ ਨੂੰਨਕਾਲੀ ਦੀ ਘਟਨਾ ਆ ਉੱਥੇ ਦੋ ਮੁੰਡੇ ਆਏ ਉਹਨੇ ਆਇਆ ਸਾਡੇ ਪਿੰਡ ਦਾ ਸੀਗਾ ਤੇ ਮੈਨੂੰ ਲੱਗਾ ਕੋਈ ਕੰਮ ਹੋਣਾ ਹੈ ਮੈਂ ਆਪਣੇ ਰਿਸੈਪਸ਼ਨ ਦੋਟ ਕੇ ਬਾਹਰ ਪੁੱਛਿਆ ਨਹੀਂ ਕੋਈ ਕੰਮ ਹੈ ਉਹਨੇ ਹੁੰਦਿਆ ਮੇਰੀ ਕੋਈ ਗੱਲ ਬਾਤ ਨਹੀਂ ਸੁਣੀ ਹੁੰਦਿਆ ਮੇਰੇ ਚਪੇੜਾ ਮਾਰਿਆ ਫਿਰ ਜਿਹੀ ਨੋਕ ਤੇ ਮੇਰੇ ਸਕੂਟਰੀ ਤੇ ਬਿਠਾਇਆ ਪਤਾ ਨਹੀਂ ਮੈਨੂੰ ਕੀ ਸੰਭਾਇਆ ਮੈਨੂੰ ਵੀ ਉਹ ਸ਼ੂਕੀ ਹਾਲਤ ਦੇ ਵਿੱਚ ਪਤਾ ਨਹੀਂ ਕਿੱਥੇ ਲੈ ਕੇ ਜਾਂਦੇ ਰਹੇ ਮੈਨਾਂ ਕੋਟ ਮਾਰ ਕਰਦੇ ਰਹੇ ਸੀ ਜਿਕਰ ਰਿਲੇਸ਼ਨ ਬਣਾਉਂਦੇ ਰਹੇ ਸੀ ਫੈਮਿਲੀ ਮੈਨੂੰ ਕੋਟ ਦੀ ਮਾਰਦੀ ਰਹੀ ਮੈਂ ਸਿਰਫ ਇੱਕੋ ਹੀ ਗੱਲ ਕਹਿਨੀ ਆ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਜੇ ਮੈਂ 13 ਅਪ੍ਰੈਲ ਨੂੰ ਉੱਥੋਂ ਭੱਜ ਕੇ ਆਈ ਆ ਚੋਰੀ ਛਿਪੇ ਤੇ ਮੈਂ 4-5 ਦਿਨ ਹੋ ਗਿਆ ਮੈਨੂੰ ਇੱਥੇ ਥਾਣੇ ਦੇ ਚੱਕਰ ਮਾਰਦੀ ਨੂੰ ਮੈਨੂੰ ਕੋਈ ਇਨਸਾਫ ਦੀ ਉਮੀਦ ਨਹੀਂ ਦਿਖ ਰਹੀ ਹੈ ਕਿ ਨਾ ਹੀ ਕੋਈ ਕਾਨੂੰਨ ਮੇਰੀ ਸੁਣਨ ਆਇਆ ਹੈ ਪੁਲਿਸ ਵਾਲੇ ਇੱਕੋ ਹੀ ਗੱਲ ਕਹਿੰਦੇ ਪਰਚਾ ਕੱਟ ਕਾਂਗੇ 4 ਦਿਨ ਬਾਅਦ ਕੱਟ ਦਾਂਗੇ ਕੋਈ ਕੁਝ ਨਹੀਂ ਕਰਤਾ ਪਿਆ ਮੈਂ ਐਸਐਸਪੀ ਦੇ ਵੀ ਪੇਸ਼ ਹੋਈ ਆ ਮੈਂ ਐਸਐਸਪੀ ਦੇ ਵੀ ਪੇਸ਼ ਹੋਈ ਆ ਉਹਨਾਂ ਨੇ ਵੀ ਕਿਹਾ ਕਿ ਕੋਈ ਨਹੀਂ ਤੇਰਾ ਪਰਚਾ ਕੱਟ ਦਾਂਗੇ ਇਸ ਟਾਈਮ ਮੈਂ ਪ੍ਰੈਗਨੈਂਟ ਆ ਮੇਰੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਏ ਆ ਜ਼ਬਰਦਸਤੀ ਮੁੰਡੇ ਨੇ ਕੁਣ ਕੀ ਮੀਟ ਕਰਦੇ ਤੁਸੀਂ ਇੱਥੇ ਆ ਕੇ ਮੈਂ ਕੋਈ ਮੀਟ ਕਰਦੀ ਹਾਂ ਕਿ ਇਹਨਾਂ ਨੂੰ ਸਜ਼ਾ ਦਵਾਈ ਜਾਵੇ ਮੈਨੂੰ ਇਨਸਾਫ ਦਿੱਤਾ ਜਾਵੇ ਜੇ ਅੱਜ ਮੈਨੂੰ ਇਨਸਾਫ ਨਾ ਮਿਲਿਆ ਤੇ ਬਾਕੀ ਕੋਈ ਕੁੜੀ ਸੇਫ ਨਹੀਂ ਰਹਿ ਸਕਦੀ ਚਰੇ ਆਮ ਲੋਕੀ ਕੁੜੀਆਂ ਨੂੰ ਫਿਰ ਗਲਤ ਕਰਿਆ ਕਰਨਗੇ ਕਿਸੇ ਦੀ ਕੁੜੀ ਸੇਫ ਨਹੀਂ ਰਹੇ ਤੇ ਜੇ ਮੈਨੂੰ ਅੱਜ ਇਨਸਾਫ ਨਾ ਮਿਲਿਆ ਮੈਂ ਥਾਣੇ ਦੇ ਸਾਹਮਣੇ ਦਵਾਈ ਖਾ ਕੇ ਮਰ ਜਾਵਾਂ ਮੇਰੀ ਸਿਸਟਰ ਜੋ ਛੋਟੀ ਆ ਕੰਮ ਕਰਦੀ ਆ ਆਪਣੇ ਸੈਲਰ ਦੇ ਮਹੋਲ ਜਾਨਾਂ ਦੀ ਤਰ੍ਹਾਂ ਰੋਜ਼ ਹੀ ਉੱਥੇ ਕੰਮ ਤੇ ਜਾਂਦੀ ਸੀ ਇੱਕ ਦਿਨ ਸੰਡੇ 19 ਤਰੀਕ ਤੇ ਐਨਐਤਵਾਰ ਤੇ ਪਹਿਲਾ ਮਹੀਨਾ ਤੇ 2025 ਜਨਵਰੀ ਮਹੀਨੇ ਦੀ ਗੱਲ ਆ ਘਰੇ ਆਉਂਦੀ ਆ 12:00 ਵਜੇ ਮੰਮੀ ਇਹਨਾਂ ਲੈ ਕੇ ਤੇ ਗੁਰਦਰਾ ਸਾਹਿਬ ਜਾਂਦੀ ਆ ਕਹਿੰਦੀ ਸਰਾਂ ਦੇ ਜਾਣਾ ਵਾ ਤੇ ਮੇਰਾ ਉੱਥੇ ਨਾਮ ਲਗਾ ਦਿਓ ਬਸ ਜਾਣੀ ਦਰਬਾਰ ਸਾਹਿਬ ਕੋਲ ਤੇ ਨਾਮ ਲਿਖਾਉਂਦੀ ਇੱਕ ਆਪਣਾ ਸੂਟ ਦਿੰਦੀ ਸੋਹਣਾ ਫਿਰ ਉਹ ਸੇਲਰ ਦੇ ਚਲ ਜਾਂਦੇ ਆ 3:30 ਤੇ ਪੌਣੇ 4 ਦੇ ਕਰੀਬ ਉੱਥੇ ਮੁੰਡਾ ਇੱਕ ਪਿੰਡੋਂ ਜਾਂਦਾ ਵਾ ਆਪਣੇ ਨਾਲ ਆਪਣੇ ਰਿਸ਼ਤੇਦਾਰ ਮੁੰਡੇ ਆ ਜੋ ਕਿ ਪਿੰਡ 'ਚ ਚੋਰੀਆਂ ਲਗਾਤਿਆਂ ਦਾ ਕੰਮ ਕਰਦੇ ਆ ਸਾਰਾ ਪਰਿਵਾਰ ਹੀ ਇਹ ਕੰਮ ਜਿਵੇਂ ਹੋ ਜਾ। ਸਾਰਾ ਇੰਡੀਆ 'ਚ ਨਾਮ ਆ ਵੀ ਜਿੱਥੇ ਚੋਰੀ ਚਪੇ ਕਰਦੇ। ਮੇਰੀ ਸੇਚਨ ਨੂੰ ਉੱਥੇ ਚਪੇੜਾ ਮਾਰ ਕੇ ਲੈ ਕੇ ਜਾਂਦਾ ਵਾ ਤੇ ਕੋਈ ਨਸ਼ੀਲੀ ਚੀਜ਼ ਕਰਵਾ ਕੇ ਤੇ ਉਹਨਾਂ ਸਕੂਟਰੀ ਦੇ ਵਿੱਚ ਘਰ ਭਾ ਕੇ ਜਾਂਦੇ। ਤੇ ਅਸੀਂ ਜੇ ਪੱਕੋ ਕੇ ਟਾਲੀ ਸਾਹਿਬ ਤੋਂ ਆਏ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਮੈਂ ਆ ਕੇ ਦਰਖਾਸਤ ਦਿਨਾ ਵਾ ਰਾਤ ਨੂੰ 6-7 ਵਜੇ। ਇਹ ਕਹਿੰਦੇ ਵੀ ਕੋਰੀਡੋਰ ਤੇ ਜਲਦੀਓ ਤੁਹਾਡਾ ਨਾ ਟੋਟਲੀ ਠਾਣਾ। ਕੋਟਲੀ ਥਾਣੇ ਜਾਣਾ ਉਹ ਕਹਿੰਦਾ ਤੁਹਾਡੀ ਵਾਰਦਾਤ ਮੂਲਵਾਲੀ ਹੋਈ ਆ ਤੁਸੀਂ ਡੇਰੇ ਜਾਓ ਡੇਰੇ ਥਾਣੇ ਫੇਰ ਮਹਿਰਾ ਨੂੰ ਉਹਨਾਂ ਦੇ ਉਹ ਕਹਿੰਦੇ ਸਾਡੇ ਤੋਂ ਕੋ ਮੰਚੀ ਨਹੀਂ ਦਰਖਾਸਤ ਲੈਣਾ ਤੇ ਅਸੀਂ ਇਨਸਾਬ ਦੱਸੋ ਕਿਤੇ ਕੋ ਮੰਗੇ ਤੇ ਪੁਲਿਸ ਕੋ ਉਹਨੇ ਤੇ ਕੋਈ ਸਾਡਾ ਇਨਸਾਬ ਨਹੀਂ ਕਰਦੀ ਪਈ ਤਿੰਨ ਮਹੀਨੇ ਬਾਅਦ ਆਡੀ ਕੁੜੀ ਹਣ ਵਾਪਸ ਆਈ ਆ ਉਹਨਾਂ ਇਹ ਕੋਟ ਦੇ ਮਾਰਦੇ ਰਹੇ ਆ ਉਹਨਾਂ ਨੇ ਰਿਲੇਸ਼ਨ ਦੇ ਉਹਨਾਂ ਬਣਾ ਕੇ ਸਬੰਧ ਨਜਾਇਜ਼ ਬਣਾ ਕੇ ਤੇ ਉਹਨੂੰ ਬਦਨਾਮ ਕਰ ਦਿੱਤਾ ਕੁੜੀ ਦਾ ਬੇੜਾ ਕਰਕੇ ਜ਼ਿੰਦਗੀ ਖਰਾਬ ਕਰ ਦਿੱਤੀ ਆ ਜੇ ਐਸਐਸਬੀ ਦੇ ਪੇਚ ਕੁੜੀ ਹੁੰਦੀ ਆ ਬਿਆਨ ਦਿੱਤੇ ਆ ਕਹਿੰਦੇ ਪਰਚਾ ਨਹੀਂ ਹੋਣਾ ਉਹ ਡੇਰਾ ਹੋਣਾ ਨੇ ਉਦੋਂ ਬਾਅਦ ਡੇਰਾ ਬੱਬਾ ਨਾਨਕ ਕੋਟਲੀ ਆਉਨੇ ਉਹ ਕਹਿੰਦੇ ਡੇਰੇ ਜਾਓ ਡੇਰੇ ਆਏ ਆ ਐਸਾ ਜੋ ਉਹਨਾਂ ਕੁੰਡੀ ਲਾ ਕੇ ਬੰਦ ਕਰਕੇ ਕਹਿੰਦਾ ਕਿ ਇਹ ਤੋਂ ਉਹਨਾ ਬਿਆਨ ਬਦਲਦੇ ਮੁੰਡੇ ਦੀ ਜ਼ਿੰਦਗੀ ਖਰਾਬ ਹੋਈ ਥੋੜੀ ਫੇਰ ਹੁੰਦੀ ਆ ਵੀ ਮੈਂ ਬਿਆਨ ਦੇਣੇ ਤੇ ਤੁਹਾਨੂੰ ਮੈਡਮ ਕਹਿੰਦੇ ਵੀ ਤੁਹਾਡਾ ਘੰਟੇ 'ਚ ਫਰਚਾਣਾ ਸਵੇਰ ਦੇ 10 ਵਜੇ ਤੇ ਆ ਕੇ ਬੈਠੇ ਆ ਭੁੱਖੇ ਪਾਣੇ ਸਾਰਾ ਪਰਿਵਾਰ ਨਾਲ ਰਿਸ਼ਤੇਦਾਰ ਨੇ ਪਿੰਡੋਂ ਬੰਦੇ ਹੋਰ ਵੀ ਸਬਾਤ ਜਾਏ ਨੇ ਨਾਲ ਰਿਸ਼ਤੇਦਾਰ ਨੇ ਕੋਈ ਸੁਣਵਾਈ ਨਹੀਂ ਹੋਈ ਹੁਣ 7:00 ਵੱਜ ਚੁੱਕੇ ਆ ਅਜੇ ਤੱਕ ਕੋਈ ਪਰਚਾ ਨਹੀਂ ਕਟਿਆ ਗਿਆ ਕੋਈ ਉਹਨਾਂ ਨੇ ਕੋਈ ਸਾਨੂੰ ਪ੍ਰੂਫ ਨਹੀਂ ਦਿੱਤਾ ਕਿ ਪਰਚਾ ਹੋਇਆ ਜਾਂ ਨਹੀਂ ਹੋਇਆ ਸਹੀ ਮਦੀ ਮੇਰੇ ਹੀ ਰਾਹ ਦੇ ਵੀ ਆੜੀ ਤੀਨੂ ਮਤਲਬ ਸਾਡੀ ਭੈਣ ਨੂੰ ਜਿਹੜਾ ਵਾ ਇਨਸਾਫ ਦਿੱਤਾ ਗਿਆ ਤੇ ਇਹ ਨਾ ਆਪਣਾ ਉਸ ਮੁੜ ਵਾਲੀ ਪਿੰਡ ਦੀ ਲਾਗੀ ਉਥੇ ਜੋ ਕਰਦੀ ਸੀ ਤੇ ਇਹਨੇ ਕਿਹਾ ਵੀ ਮੇਰੇ ਨੂੰ ਜ਼ਵਲਤ ਦੇ ਜਿਹਨੇ ਘੱਟ ਬੰਦ ਰੱਖਿਆ ਤੇ ਉਥੇ ਆਪਣੇ ਪਰਿਵਾਰ ਦੇ ਵਿੱਚ ਮੈਂ ਰੱਖ ਸਕਿਆ ਕਿ ਉਹ ਉਹ ਗਾਰਾਂ ਲੱਤੀਆਂ ਨਾਲ ਆ ਜਾਂਦੇ ਜਿੰਨੇ ਤੱਕ ਦਾ ਹੁੰਦਾ ਗਰਨਾਰ ਦੇ ਵਿਚਕਾਰ ਮੈਂ ਧਰਮ ਪਰਮਪਰਪਰਨਾਂ ਨਾਲ ਕੀਤੀ ਰਹੀ ਹੈ ਤੇ ਬਾਕੀ ਦੇ ਬਿਆਨਤ ਦੇ ਬੇਬਨ ਦੇਸੀ ਦੀਆਂ ਮੈਨੂੰ ਮਿਲ ਜ ਰਹੇ ਹਨ ਇਹਨਾਂ ਕਰਕੇ ਸਾਰੀ ਜਿਹੜੀ ਰਿਪੋਰਟ ਆ ਬਿਆਨ ਇਹਨਾਂ ਦੇ ਲੈ ਕੇ ਆ ਮੈਂ ਲਾ ਕੇ ਰਿਪੋਰਟ ਤਿਆਰ ਕਰਕੇ ਤੇ ਸ਼ੁਰੂ ਕਰ ਜਾਈਏ ਮਾਂਜਾ ਦੇ ਸਿਬ ਸਾਹ ਦੇ ਨਾਲ ਸਟਾਫਲੀ ਦੀ ਉਹ ਵੀ ਬਿੱਦਲ ਕਰਿਆ ਰਿਹਾ ਹੈ ਤੇ ਇਹ ਨਾ ਕੋਤਬਾਰ ਨੂੰ ਦੇਈ ਆ ਕਿ ਉਹਤ ਬਾਰ ਉਹ ਬਿਆਨ ਚ ਆਇਆ ਮੇਰਾ ਸਾਰੇ ਸਾਡੇ ਸਰਬਸਥਾਨ ਕਮੀ ਕੋ ਜੀ ਆਏ ਹਨ ਉਹਨਾਂ ਨੇ ਵਿਆਹ ਕਰਵਾਇਆ ਉਹ ਚਲਮਗ ਜੀ ਵੱਣਦੀ ਜਾ ਰਹੀ ਜੀ ਉਹ